ਤੁਸੀਂ ਚਾਹੁੰਦੇ ਹੋ ਪੰਜਾਬ 'ਚ ਦੁਬਾਰਾ ਸਿੱਖ ਰਾਜ ਆਵੇ?
ਬਿਲਕੁਲ ਰਾਜ ਮਿਲਣਾ ਚਾਹੀਦਾ, ਕਿਉਂ ਨਹੀਂ ਮਿਲਣਾ ਚਾਹੀਦਾ? ਸਿੱਖਾਂ ਨੇ ਹੋਰ ਜਾ ਕੇ ਕੇਰਲਾ 'ਚ ਥੋੜਾ ਰਾਜ ਕਰਨਾ, ਸਿੱਖਾਂ ਨੇ ਜਾ ਕੇ ਮਹਾਰਾਸ਼ਟਰ 'ਚ ਥੋੜਾ ਰਾਜ ਕਰਨਾ। ਸਿੱਖਾਂ ਦੀ ਧਰਤੀ ਪੰਜਾਬ ਹੈ। ਸਾਨੂੰ ਇੱਥੇ ਸਾਡਾ ਅਧਿਕਾਰ ਹੈ। ਜੇਕਰ ਸਾਡੇ ਕੋਲ ਤਾਈਓ ਹਮੇਸ਼ਾ ਕਿਉਂ ਜਿੱਥੇ ਜਿੱਥੇ ਸਾਡੀ ਪੱਗ ਹੈ, ਜਿੱਥੇ ਸਿੱਖ ਦੀ ਗੱਲ ਆਉਂਦੀ, ਉਹ ਪੰਜਾਬ ਦੇ ਵਿੱਚ ਆਉਂਦੀ ਹੈ। ਤੇ ਸਾਡਾ ਇਖਲਾਕੀ ਫਰਜ਼ ਬਣਦਾ, ਸਾਡਾ ਰਾਈਟ ਹੈ, ਚਾਹੇ ਇਹਨੂੰ ਡੈਮੋਕ੍ਰੇਸੀ ਦਾ ਰਾਈਟ ਸਮਝ ਲਓ, ਚਾਹੇ ਕਿਸੇ ਤਰੀਕੇ ਨਾਲ ਸਮਝ ਲਓ। ਸਿੱਖਾਂ ਦਾ ਰਾਜ ਤੇ ਹੋਇਆ ਹੀ ਨੰਬਰ 1 ਰਾਜ ਹੈ। ਤੁਸੀਂ ਵੇਖ ਲਓ, ਸਾਡੀ ਕੌਮ ਨੇ ਦੂਜੀਆਂ ਕੌਮਾਂ ਦੇ ਲਈ ਆਪਣੀਆਂ ਸ਼ਹਾਦਤਾਂ ਦੇ ਦੇ ਕੇ, ਗੁਰੂਆਂ ਦੀ ਹਮੇਸ਼ਾ ਆਪਾਂ ਜਿਹੜੀ ਹਿਸਟਰੀ ਪੜ੍ਹਦੇ ਹਾਂ, ਤੇ ਅਸੀਂ ਹਿੰਦੂਆਂ ਲਈ ਆਪਣੀਆਂ ਸ਼ਹਾਦਤਾਂ ਦੇ ਕੇ ਇੱਕ ਉਸ ਗੱਲ ਦੀ ਕੋਸ਼ਿਸ਼ ਕੀਤੀ ਵੀ ਜਿਹੜਾ ਨਾ ਅਸੀਂ ਇੱਕ ਆ, ਜਿਹੜਾ ਵੀ ਸਾਡੇ ਨਾਲ ਕੋਈ ਧੱਕਾ ਤਸ਼ੱਦਦ ਕਰਨ ਦੀ ਕੋਸ਼ਿਸ਼ ਕਰੇਗਾ, ਅਸੀਂ ਉਹ ਤਸ਼ੱਦਦ ਨਹੀਂ ਝੱਲ ਸਕਦੇ। ਪਿਆਰ ਨਾਲ ਸਾਡਾ ਦਿਲ ਕੱਢ ਲਓ, ਅਸੀਂ ਸੀ ਨਹੀਂ ਕਰਾਂਗੇ।